ਸ਼ਰੇਆਮ ਇੱਕ ਨੌਜਵਾਨ ਦਾ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਤੇ ਕਤਲ ਕੀਤਾ ਕਿਹਨਾਂ ਨੇ ਹੈ? ਇਸ ਵਾਰ ਵੀ ਜਿਹੜੇ ਆਰੋਪ ਲੱਗ ਰਹੇ ਨੇ ਉਹ ਕੁਝ ਪ੍ਰਵਾਸੀ ਨੌਜਵਾਨਾਂ ਤੇ ਲੱਗ ਰਹੇ ਨੇ। ਹਾਲਾਂਕਿ ਇਹ ਕਤਲ ਕਿਉਂ ਕੀਤਾ ਗਿਆ ਇਸ ਦੀ ਪੁਲਿਸ ਪੜਤਾਲ ਕਰ ਰਹੀ ਹੈ, ਲੇਕਿਨ ਬੀਤੀ ਦੇਰ ਰਾਤ ਦੀਆਂ ਕੁਝ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਉਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਸੜਕ ਦੇ ਉੱਤੇ ਕੁਝ ਨੌਜਵਾਨ ਭੱਜਦੇ ਹੋਏ ਦਿਖਾਈ ਦੇ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿੱਚ ਹੀ ਉਹ ਆਰੋਪੀ ਨੇ, ਉਹ ਪ੍ਰਵਾਸੀ ਆਰੋਪੀ ਨੇ ਜਿਨ੍ਹਾਂ ਦੇ ਉੱਤੇ ਕਤਲ ਦੇ ਆਰੋਪ ਲੱਗੇ ਨੇ। ਮ੍ਰਿਤਕ ਦਾ ਨਾਮ gursewak singh ਦੱਸਿਆ ਜਾ ਰਿਹਾ ਹੈ ਔਰ ਉਹਦੀ ਉਮਰ ਮਹਿਜ਼ ਹਲੇ ਅਠਾਈ ਸਾਲ ਹੈ ਜਿਸ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਬੜੀਆਂ ਹੀ ਡਰਾ ਦੇਣ ਵਾਲੀਆਂ ਇਹ ਤਸਵੀਰਾਂ, ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਜਿਹੜੀਆਂ ਕਿ ਅਸੀਂ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ। Mohali ਦੇ ਫੇਸ ਗਿਆਰਾਂ ਦੀਆਂ ਇਹ ਤਸਵੀਰਾਂ ਨੇ ਜਿੱਥੇ ਉਸ ਨੌਜਵਾਨ ਦਾ ਕਤਲ ਕੀਤਾ ਗਿਆ। ਕਤਲ ਤੋਂ ਬਾਅਦ ਕੁਝ ਆਰੋਪੀ ਨੇ ਇਹਨਾਂ ਤਸਵੀਰਾਂ ਦੇ ਵਿੱਚ ਜਿਹੜੇ ਕਿ ਭੱਜਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇੱਕ ਵਾਰ ਫਿਰ ਤੋਂ ਜਿਸ ਤਰੀਕੇ ਨਾਲ ਕੁੰਬੜਾ ਦੇ ਵਿੱਚ ਘਟਨਾ ਹੋਈ ਸੀ, ਉਸੇ ਤਰੀਕੇ ਦੀ ਘਟਨਾ Mohali ਦੇ ਫੇਸ ਗਿਆਰਾਂ ਦੇ ਵਿੱਚ ਹੋਈ ਹੈ। ਸਾਡੇ ਸੀਨੀਅਰ ਪੱਤਰਕਾਰ ਮਨਜੋਤ Mohali ਤੋਂ ਜੁੜ ਚੁੱਕੇ ਨੇ, ਵਧੇਰੇ ਜਾਣਕਾਰੀ ਉਹਨਾਂ ਤੋਂ ਹੀ ਲੈਣੇ ਆ। ਮਨਜੋਤ, ਇਸ ਵਿੱਚ ਕੀ ਅਪਡੇਟ ਹੈ ਇੱਕ ਵਾਰ ਸਾਨੂੰ ਦੇ ਦਿਓ, ਕਿਉਂਕਿ ਜਿਸ ਤਰੀਕੇ ਦੇ ਨਾਲ ਕੁਝ ਮਹੀਨੇ ਪਹਿਲਾਂ ਕੁੰਬੜਾ ਦੇ ਵਿੱਚ ਘਟਨਾ ਹੋਈ ਸੀ, ਕੁਝ ਉਸੇ ਤਰੀਕੇ ਦੇ ਨਾਲ ਇੱਕ ਹੋਰ ਗੁਰਸੇਵਕ ਨੂੰ ਹੁਣ ਮਾਰ ਦਿੱਤਾ ਗਿਆ ਹੈ।
ਦੇਖੋ ਜਤਿਨ, ਜੋ ਸਥਿਤੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਜਿਹੜੀ ਸਿੱਧੇ ਤੌਰ ਦੇ ਉੱਪਰ ਦੇਖਿਆ ਜਾਵੇ ਤਾਂ ਜੋ ਹਾਲਾਤ ਨੇ ਉਹ ਫਿਰ ਤੋਂ ਉਹੀ ਬਣੇ ਹੋਏ ਆ ਜੋ ਕੁੰਬੜਾ ਦੇ ਵਿੱਚ ਬਣੇ ਸੀ।
ਹੂੰ ਜੀ
ਔਰ ਜਿਸ ਤਰੀਕੇ ਦੇ ਨਾਲ ਤਸਵੀਰਾਂ ਅਸੀਂ ਸਵੇਰ ਤੋਂ ਹੀ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਕਿ ਪਹਿਲਾਂ ਕੁੰਬੜਾ ਦੇ ਵਿੱਚ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕੀਤਾ ਗਿਆ ਔਰ ਹੁਣ Mohali ਦੇ ਗਿਆਰਾਂ ਫੇਜ਼ ਦੇ ਵਿੱਚ ਅਜਿਹੀ ਘਟਨਾ ਵਾਪਰੀ ਹੈ ਜੋ ਲਗਾਤਾਰ ਸਵੇਰ ਤੋਂ ਸੀਸੀਟੀਵੀ ਜਾਂ ਬਾਕੀ ਤਸਵੀਰਾਂ ਜਿਹੜੇ ਨਿਕਲ ਕੇ ਆ ਰਹੀਆਂ ਨੇ ਕਿ ਇੱਕ ਲਗਭਗ ਬਾਰਾਂ ਤੋਂ ਪੰਦਰਾਂ ਪ੍ਰਵਾਸੀ ਨੌਜਵਾਨਾਂ ਵੱਲੋਂ ਇੱਕ ਪੰਜਾਬੀ ਦਾ ਕਤਲ ਕਰ ਦਿੱਤਾ ਗਿਆ।
ਹੂੰ ਜੀ
ਤਾਂ ਹਾਲਾਂਕਿ ਹੁਣ ਪਰਿਵਾਰਕ ਮੈਂਬਰਾਂ ਵੱਲੋਂ ਗੁੱਸੇ ਚ ਆ ਕੇ, ਰੋਹ ਦੇ ਵਿੱਚ ਆ ਕੇ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਕੋਈ ਕਾਰਵਾਈ ਨਹੀਂ ਕਰ ਰਿਹਾ, ਜਿਸ ਕਰਕੇ ਫੋਰਟਿਸ ਦੇ ਬਾਹਰ ਜਿਹੜਾ ਉਹ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ, ਰੋਡ ਬੰਦ ਕੀਤੀ ਗਈ ਹੈ।
ਹੂੰ ਜੀ
ਤਾਂ ਹੁਣ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਇਨਸਾਫ ਦੀ ਮੰਗ ਕਰਨ ਦੀ ਔਰ ਨਾਲ ਹੀ ਪੁਲਿਸ ਕਹਿੰਦੀ ਹੈ ਕਿ ਅਸੀਂ ਉਹਨਾਂ ਨੂੰ ਰਾਉਂਡ ਅਪ ਕਰ ਲਿਆ ਜਿਨ੍ਹਾਂ ਵੱਲੋਂ ਇਹ ਕੁਝ ਹੋਇਆ।
ਹੂੰ
ਤਾਂ ਪਰਿਵਾਰਕ ਮੈਂਬਰਾਂ ਵੱਲੋਂ ਸਹਿਮਤੀ ਤੋਂ ਬਾਅਦ ਹੀ ਅਗਲਾ ਅਗਲੀ ਰਣਨੀਤੀ ਜਿਹੜੀ ਹੈ ਕਿ ਧਰਨਾ ਜਾਰੀ ਰਹਿੰਦਾ ਜਾਂ ਧਰਨਾ ਇੱਥੋਂ ਚੁੱਕ ਲਿਆ ਜਾਂਦਾ ਹੈ।
ਹੂੰ ਜੀ
ਔਰ ਕੁਝ ਹੀ ਸਮੇਂ ਦੇ ਵਿੱਚ ਜਿਹੜੀ ਜੀ
ਕੁਝ ਪਤਾ ਜੀ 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 ਕੋ ਮੈਂ ਇਹ ਪੁੱਛਣਾ ਚਾਹੁੰਦਾ, ਕੁਝ ਪਤਾ ਚੱਲਿਆ ਕਿ ਇਹ ਕਤਲ ਕੀਤਾ ਕਿਉਂ ਗਿਆ?
ਦੇਖੋ, ਜ਼ਾਹਰ ਜੀ ਗੱਲ ਹੈ ਜਤਿਨ, ਅਜੇ ਇਸ ਬਾਬਤ ਕੋਈ ਵੀ ਜਿਹੜੀ ਪੁਸ਼ਟੀ ਹੈ ਉਹ ਕਿਤੇ ਨਾ ਕਿਤੇ ਨਿਕਲ ਕੇ ਨਹੀਂ ਆ ਰਹੀ, ਕਿਉਂਕਿ ਜ਼ਾਹਰ ਜੀ ਗੱਲ ਹੈ ਕਿ ਜਦੋਂ ਇਹ ਜ਼ਿਕਰ ਹੋਇਆ ਕਿ ਕੁਝ ਨੌਜਵਾਨ ਜਿਹੜੇ ਬੱਚੇ ਸੀ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਹ ਛੁਡਾਉਣ ਦੀ ਕੋਸ਼ਿਸ਼ ਤੋਂ ਬਾਅਦ ਹੀ ਜਿਹੜਾ ਗਰੁੱਪ ਸੀਗਾ ਲਗਭਗ ਪੰਦਰਾਂ ਤੋਂ ਵੀਹ ਨੌਜਵਾਨਾਂ ਦਾ, ਉਹਨਾਂ ਨੇ ਉਲਟਾ ਇਸ gursewak singh ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਕਿਰਚਾ ਮਾਰ ਕੇ ਜਦੋਂ ਉਸ ਰਾਤ ਗੰਭੀਰ ਜ਼ਖਮੀ ਹੋਇਆ ਤਾਂ ਅਗਲੇ ਦਿਨ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਤਾਂ ਅੱਜ ਸਵੇਰੇ ਤੜਕਸਾਰ ਉਸ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ।
ਹੂੰ ਹੂੰ ਹੂੰ
ਤਾਂ ਹੁਣ ਪਰਿਵਾਰਕ ਮੈਂਬਰਾਂ ਦੇ ਵਿੱਚ ਰੋਸ ਹੈ ਕਿ ਪੁਲਿਸ ਆਪਣਾ ਕੰਮ ਠੀਕ ਤਰੀਕੇ ਦੇ ਨਾਲ ਨਹੀਂ ਕਰ ਰਹੀ। ਜੇਕਰ ਉਸੇ ਵੇਲੇ ਕੋਈ ਐਕਸ਼ਨ ਪਲਾਨ ਕੀਤਾ ਹੁੰਦਾ ਤਾਂ ਕਿਤੇ ਨਾ ਕਿਤੇ ਜ਼ਰੂਰ ਇਹ ਘਟਨਾ ਨੂੰ ਜਿਹੜਾ ਅੰਜਾਮ ਦੇਣ ਵਾਲੇ ਨੂੰ ਫੜਿਆ ਜਾ ਸਕਦਾ ਸੀ ਜਾਂ ਫਿਰ ਨੌਜਵਾਨ ਜਿਸ ਦੀ ਮੌਤ ਹੋਈ ਹੈ ਉਸ ਦੀ ਜਾਨ ਬਚ ਸਕਦੀ ਸੀਗੀ।
ਹੂੰ
ਤਾਂ ਹੁਣ ਪੁਲਿਸ ਔਰ ਪ੍ਰਸ਼ਾਸਨ ਦੇ ਨਾਲ ਗੱਲਬਾਤ ਜਿਹੜੀ ਇਹਨਾਂ ਨੂੰ ਜਿਹੜੇ ਧਰਨਾ ਕਰ ਰਹੇ ਉਹਨਾਂ ਨਾਲ ਚੱਲ ਰਹੀ ਹੈ, ਪਰਿਵਾਰਕ ਮੈਂਬਰਾਂ ਦੀ ਚੱਲ ਰਹੀ ਹੈ, ਤਾਂ ਕੀ ਕੋਈ ਸਹਿਮਤੀ ਬਣਦੀ ਹੈ ਜਾਂ ਕੀ ਕੁਝ ਗੱਲਬਾਤ ਨਿਕਲ ਕੇ ਆਉਂਦੀ ਹੈ, ਇਹ ਦੇਖਣਾ ਹੋਵੇਗਾ ਜੀ।
ਜੀ, ਬਹੁਤ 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 ਸ਼ੁਕਰੀਆ ਪੂਰੀ ਜਾਣਕਾਰੀ ਦੇਣ ਦੇ ਲਈ। ਤਾਂ ਇਸ ਵਕਤ ਜੋ ਤਸਵੀਰਾਂ ਨੇ ਉਹ ਬੜੀਆਂ ਹੀ ਦਰਦਨਾਕ ਨੇ, ਬੜੀਆਂ ਹੀ ਭਿਆਨਕ ਤਸਵੀਰਾਂ ਨੇ ਔਰ ਜਿਹੜਾ ਪੂਰਾ ਪਰਿਵਾਰ ਹੈ ਫੋਰਟਿਸ ਹਸਪਤਾਲ ਦੇ ਬਾਹਰ ਜਿਹੜੀ ਸੜਕ ਹੈ ਉਸ ਦੇ ਉੱਤੇ ਧਰਨੇ ਦੇ ਉੱਤੇ ਬੈਠ ਗਿਆ। ਪੁਲਿਸ ਵੀ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿਉਂਕਿ ਕੁਝ ਸਮਾਂ ਦਰਅਸਲ ਪਹਿਲਾਂ ਹੀ ਉਸ ਨੌਜਵਾਨ ਦੀ ਮੌਤ ਡਿਕਲੇਅਰ ਕੀਤੀ ਗਈ ਹੈ। ਘਟਨਾ ਬੀਤੀ ਦੇਰ ਰਾਤ ਦੀ ਹੈ। ਉਸ ਵੇਲੇ ਕਿਸ ਤਰੀਕੇ ਦੇ ਨਾਲ ਇਹ ਝੜਪ ਹੋਈ ਹੈ, ਆਖਿਰਕਾਰ ਮਾਮਲਾ ਕੀ ਸੀ, ਪੁਲਿਸ ਇਸ ਦੇ ਬਾਰੇ ਪੂਰੀ ਹਲੇ ਜਾਣਕਾਰੀ ਨਹੀਂ ਦੇ ਰਹੀ ਔਰ ਉਮੀਦ ਹੈ ਬਹੁਤ ਛੇਤੀ ਇਸ ਦੇ ਬਾਰੇ ਵੀ ਪਰਦਾ ਉੱਠ ਜਾਵੇਗਾ ਕਿ ਉਸ ਨੌਜਵਾਨ ਦਾ ਕਤਲ ਕੀਤਾ ਕਿਉਂ ਗਿਆ। ਪਰ ਆ ਤਸਵੀਰਾਂ ਤੁਹਾਨੂੰ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਵਾਕਈ ਹੀ ਪਰੇਸ਼ਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ। Mohali ਦੇ ਇਹ ਵਿੱਚ ਇਹ ਫੇਸ ਗਿਆਰਾਂ ਦੇ ਵਿੱਚ ਇਹ ਘਟਨਾ ਵਾਪਰੀ ਹੈ, ਬੀਤੀ ਦੇਰ ਰਾਤ ਦੀਆਂ ਨੇ। ਇਲਾਕੇ ਦੇ ਵਿੱਚ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਸੀਗਾ, ਉਹਦੇ ਵਿੱਚ ਤੁਹਾਨੂੰ ਕਈ ਲੋਕ ਭੱਜਦੇ ਹੋਏ ਦਿਖਾਈ ਦੇ ਰਹੇ ਨੇ। ਦਸ ਤੋਂ ਵੀ ਵੱਧ ਨੌਜਵਾਨ ਦੱਸੇ ਜਾ ਰਹੇ ਨੇ ਜਿਨ੍ਹਾਂ ਨੇ ਘੇਰ ਕੇ ਗੁਰਸੇਵਕ ਦਾ ਕਤਲ ਕਰ ਦਿੱਤਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਕਿਰਚ ਮਾਰ ਕੇ ਉਸ ਨੌਜਵਾਨ ਦਾ ਕਤਲ ਕੀਤਾ ਹੈ। ਮਹਿਜ਼ ਅਠਾਈ ਸਾਲ ਦੀ ਉਮਰ ਸੀ। ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਉਹ ਤਾਂ ਰਾਤ ਨੂੰ ਮੰਦਿਰ ਜਾ ਕੇ ਵਾਪਸ ਘਰ ਆ ਰਿਹਾ ਸੀ, ਉਸ ਤੋਂ ਬਾਅਦ ਕੀ ਕੁਝ ਹੋਇਆ ਉਹਦੇ ਬਾਰੇ ਹਾਲੇ ਕੋਈ ਵੀ ਜਾਣਕਾਰੀ ਨਹੀਂ ਹੈ। ਲੇਕਿਨ ਹੁਣ ਤੱਕ ਇਹ ਵੀ ਇੰਨੀ ਕੁ ਇਨਫੋਰਮੇਸ਼ਨ ਜ਼ਰੂਰ ਮਿਲੀ ਹੈ ਕਿ ਪੁਲਿਸ ਨੇ ਕਈ ਲੋਕਾਂ ਦੀ ਪਛਾਣ ਕਰ ਲਈ ਹੈ ਔਰ ਹੋ ਸਕਦਾ ਹੈ ਕਈ ਲੋਕਾਂ ਨੂੰ ਰਾਉਂਡ ਅਪ ਕੀਤਾ ਵੀ ਹੋਵੇ, ਕਈਆਂ ਦੀ ਹਿਰਾਸਤ ਵਿੱਚ ਲੈ ਲਿਆ ਹੋਵੇ ਜਾਂ ਗ੍ਰਿਫਤਾਰ ਕਰ ਲਿਆ ਹੋਵੇ, ਗ੍ਰਿਫਤ ਪੈ ਗਈ ਹੋਵੇ ਉਹਨਾਂ ਦੀ। ਤੇ ਬਹੁਤ ਛੇਤੀ ਪੁਲਿਸ ਇਹਦੇ ਉੱਤੇ ਅਪਡੇਟ ਦੇਵੇਗੀ ਕਿ ਆਖਿਰਕਾਰ ਮਾਜਰਾ ਕੀ ਸੀ, ਇਹ ਲੜਾਈ ਕਿਉਂ ਹੋਈ ਹੈ, ਕਿਉਂ ਕਈ ਪ੍ਰਵਾਸੀ ਨੌਜਵਾਨਾਂ ਦੇ ਉੱਤੇ ਇੱਕ ਪੰਜਾਬੀ ਨੌਜਵਾਨ ਦੇ ਕਤਲ ਕਰਨ ਦੇ ਆਰੋਪ ਲੱਗੇ ਨੇ। ਲੇਕਿਨ ਜੋ ਮਾਹੌਲ ਹੈ ਉਹ ਵਾਕਈ ਬੜਾ ਚਿੰਤਾਜਨਕ ਹੈ। ਜੋ ਘਟਨਾਵਾਂ ਘਟ ਰਹੀਆਂ ਨੇ ਪਿਛਲੇ ਕੁਝ ਸਾਲਾਂ ਤੋਂ, ਉਹ ਬਹੁਤ ਚਿੰਤਾ ਵਧਾ ਦੇਣ ਵਾਲੀਆਂ ਤਸਵੀਰਾਂ ਨੇ। ਹਾਲਾਂਕਿ ਅਸੀਂ ਇਹ ਨਹੀਂ ਕੋਸ਼ਿਸ਼ ਕਰ ਰਹੇ ਕਿ ਕਿਸੇ ਵੀ ਤਰੀਕੇ ਦੇ ਨਾਲ ਲੋਕਾਂ 'ਚ ਪਾੜਾ ਪਵੇ, ਭਾਵੇਂ ਉਹ ਪੰਜਾਬੀ ਹੋਣ, ਬਿਹਾਰ ਦੇ ਹੋਣ, ਯੂਪੀ ਦੇ ਹੋਣ, ਸਾਊਥ ਇੰਡੀਆ ਦੇ ਹੋਣ, ਨਾਰਥ ਈਸਟ ਦੇ ਹੋਣ। ਸਾਡਾ ਮਕਸਦ ਕੋਈ ਪਾੜਾ ਪਾਉਣ ਦਾ ਨਹੀਂ ਹੈ, ਪਰ ਜੋ ਹੋ ਰਿਹਾ ਹੈ ਉਹ ਬਹੁਤ ਗਲਤ ਹੋ ਰਿਹਾ ਹੈ। ਜਿਸ ਤਰੀਕੇ ਦੇ ਨਾਲ ਪਹਿਲਾਂ ਕੁੰਬੜਾ ਦੇ ਵਿੱਚ ਵੀ ਕੁਝ ਨੌਜਵਾਨਾਂ ਨੇ ਕਿਰਚਾ ਮਾਰ ਕੇ ਦੋ ਨੌਜਵਾਨਾਂ ਦਾ ਕਤਲ ਕਰ ਦਿੱਤਾ ਗਿਆ ਸੀ, ਉਸ ਮਾਮਲੇ ਨੇ ਵੀ ਕਾਫੀ ਤੂਲ ਫੜਿਆ ਸੀ। ਉਸ ਤੋਂ ਬਾਅਦ ਕੁਝ ਉਸੇ ਤਰੀਕੇ ਦਾ ਇੱਕ ਹੋਰ ਕਤਲ ਹੋਇਆ ਗੁਰਸੇਵਕ ਦਾ, ਉਮਰ ਮਹਿਜ਼ ਅਠਾਈ ਸਾਲ ਸੀ, ਕਤਲ ਕਰ ਦਿੱਤਾ ਗਿਆ। ਆਰੋਪ ਔਰ ਕਟਘਰੇ ਦੇ ਵਿੱਚ ਇੱਕ ਵਾਰ ਫਿਰ ਤੋਂ ਪ੍ਰਵਾਸੀ ਨੌਜਵਾਨ ਖੜੇ ਨੇ। ਇਹ ਇੰਨੇ ਉਗਰ ਕਿਉਂ ਨੇ, ਇਹ ਵਾਕਈ ਇੱਕ ਜਾਂਚ ਦਾ ਵਿਸ਼ਾ ਹੈ।